ਓਏ ਸ਼ਰਮ ਕਰੋ, ਓਏ ਸ਼ਰਮ, ਓਏ ਲਾਹਨਤੀਓ, ਤੁਹਾਨੂੰ ਬਿਲਕੁਲ ਸ਼ਰਮ ਨਹੀਂ ਆਉਂਦੀ? ਤੁਸੀਂ ਯਾਦ ਕਰੋ ਤੁਹਾਡਾ ਉਹ ਬਚਪਨ ਦਾ ਵੇਲਾ 2024-25 ਦਾ, ਜਦੋਂ ਤੁਸੀਂ ਬਿਲਕੁਲ ਛੋਟੇ ਹੁੰਦੇ ਸੀ, ਤੋਤਲਾ ਬੋਲਦੇ ਸੀ, ਤੋਤਲਾ ਲਿਖਦੇ ਸੀ। ਤੁਸੀਂ ਕਮੈਂਟ ਵੀ ਉਦੋਂ ਐਵੇਂ ਲਿਖਦੇ ਸੀ, ਤਿਵੇਂ ਉਹ ਥਾਰੇ। ਤੁਹਾਡਾ ਪਿਓ ਆਪਣਾ ਫੋਨ ਸਾਈਡ ਤੇ ਰੱਖ ਕੇ ਤੁਹਾਡੇ ਕਮੈਂਟ ਠੀਕ ਕਰਵਾਉਂਦਾ ਸੀ, ਕਿਵੇਂ ਉਹ ਸਾਰੇ ਆਪਣੇ ਹੱਥ ਨਾਲ ਟਾਈਪ ਕਰਦਾ ਸੀ। ਉਸ ਵੇਲੇ ਫੋਨ ਸਾਈਡ ਤੇ ਰੱਖਣ ਦਾ ਮਤਲਬ ਹੈ ਆਪਣਾ ਗੁਰਦਾ ਕੱਢ ਕੇ ਸਾਈਡ ਤੇ ਰੱਖ ਦੇਣਾ। ਅੱਜ ਤੁਸੀਂ ਆਪਣੇ ਪਿਓ ਦੀਆਂ ਕੁਰਬਾਨੀਆਂ ਭੁੱਲ ਗਏ। ਯਾਦ ਕਰੋ, ਜਦੋਂ ਤੁਸੀਂ ਰੋਂਦੇ ਸੀ, ਤੁਹਾਡੀ ਮਾਂ ਆਪਣੀਆਂ ਰੀਲਾਂ ਛੱਡ ਕੇ ਆਪਣਾ ਫੋਨ ਤੁਹਾਨੂੰ ਫੜਾ ਦਿੰਦੀ ਸੀ ਤਾਂ ਕਿ ਤੁਸੀਂ ਚੁੱਪ ਕਰ ਜਾਓ। ਅੱਜ ਤੁਸੀਂ ਮਾਂ ਦੀ ਕੁਰਬਾਨੀ ਵੀ ਭੁੱਲ ਗਏ। ਅੱਜ ਕਦੇ ਮਾਂ ਨੂੰ ਕਿਹਾ ਕਿ ਆ ਮਾਂ, ਤੈਨੂੰ ਇੰਸਟਾ ਦੀ ਸੈਰ ਕਰਵਾਵਾਂ? ਕਦੇ ਪਿਓ ਨੂੰ ਕਿਹਾ, ਆ ਪਿਓ, ਤੈਨੂੰ ਟਵਿੱਟਰ ਘੁਮਾ ਕੇ ਲਿਆਵਾਂ? ਨਹੀਂ। ਇੰਨੇ ਖੁਦਗਰਜ਼, ਇੰਨੇ ਕੇਅਰਲੈਸ ਹੋ ਗਏ ਤੁਸੀਂ। ਕਦੇ ਆਪਣੇ ਪਿਓ ਦੀ ਫੇਸਬੁੱਕ ਤੇ ਗੇੜਾ ਮਾਰਿਆ ਕਰੋ, ਉਹਦੀ ਫੇਸਬੁੱਕ ਨੂੰ ਸਾਫ਼ ਕਰਿਆ ਕਰੋ, ਕੋਈ ਨੈਗੇਟਿਵ ਕਮੈਂਟ ਹੁੰਦਾ ਉਹਨਾਂ ਨੂੰ ਡਿਲੀਟ ਕਰਿਆ ਕਰੋ, ਆਪਣੇ ਹੱਥ ਨਾਲ ਫੜ ਕੇ ਉਹਨਾਂ ਦੀਆਂ ਪੋਸਟਾਂ ਕਰਵਾਇਆ ਕਰੋ। ਅੱਜ ਕੱਲ੍ਹ ਉਹਨਾਂ ਦੇ ਹੱਥ ਕੰਬਦੇ ਨੇ, ਉਹਨਾਂ ਦੀ ਨਿਗਾਹ ਦੇ ਵਿੱਚ ਬਲੂ ਟਿਕ ਨਹੀਂ ਰਿਹਾ ਹੈਗਾ ਹੁਣ। ਆਪਣੇ ਹੱਥ ਨਾਲ ਕਮੈਂਟ ਕਰਵਾਇਆ ਕਰੋ। ਕਈ ਵਾਰੀ ਉਹਨਾਂ ਕੋਲੋਂ ਕਮੈਂਟ ਗਲਤ ਹੋ ਜਾਂਦਾ ਹੈ ਤੇ ਲੋਕ ਬਲੌਕ ਕਰ ਦਿੰਦੇ ਨੇ। ਚੰਗਾ ਲੱਗਦਾ ਹੈ ਇਸ ਉਮਰੇ ਚਿੱਟੀ ਦਾੜ੍ਹੀ ਥਾਂ ਥਾਂ ਤੋਂ ਲੋਕਾਂ ਤੋਂ ਬਲੌਕ ਹੁੰਦੀ ਹੋਵੇ? ਪਰ ਨਹੀਂ ਜੀ, ਤੁਹਾਨੂੰ ਤਾਂ ਕੋਈ ਸ਼ਰਮ ਹੀ ਨਹੀਂ ਹੈਗੀ। ਕਦੇ ਆਪਣੇ ਮਾਂ ਪਿਓ ਦੇ ਫੇਸਬੁੱਕ ਦੇ ਉੱਤੇ ਜਾ ਕੇ ਉਹਨਾਂ ਦੀ ਜਿਹੜੀ ਪੋਸਟ ਹੈ, ਲਾਈਕ, ਸ਼ੇਅਰ, ਕਮੈਂਟ ਕਰਵਾ ਦਿਆ ਕਰੋ। ਉਹਨਾਂ ਨੂੰ ਵੀ ਐਂ ਲੱਗੇ ਕਿ ਸਾਡੀ ਜਿਹੜੀ ਔਲਾਦ ਹੈ, ਸਾਡੀ ਕੇਅਰ ਕਰਦੀ ਹੈ। ਹੋਰ ਇੱਕ ਬਜ਼ੁਰਗ ਤੁਹਾਡੇ ਕੋਲੋਂ ਮੰਗਦਾ ਹੀ ਕੀ ਹੈ? ਰੋਟੀ ਚਾਹੇ ਘੰਟਾ ਲੇਟ ਦੇ ਦਿਆ ਕਰੋ। ਤੁਸੀਂ ਆਪ ਨਹੀਂ ਕੁਝ ਕਰ ਸਕਦੇ, ਕੋਈ ਨੌਕਰ ਰੱਖ ਦਿਓ ਉਹਨਾਂ ਵਾਸਤੇ। ਕਾਹਦੇ ਵਾਸਤੇ ਕਮਾ ਰਹੇ ਹੋ ਵੀ? ਕੋਈ ਨੌਕਰ ਰੱਖੋ ਜਿਹੜਾ ਉਹਨਾਂ ਦੀਆਂ ਪੋਸਟਾਂ ਨੂੰ ਸਾਂਭੇ, ਉਹਨਾਂ ਦੀਆਂ ਪੋਸਟਾਂ ਪਬਲਿਸ਼ ਕਰਵਾਵੇ, ਉਹਨਾਂ ਦੀ ਕ੍ਰੀਏਟੀਵਿਟੀ ਬਣੀ ਰਹੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਮਰਨ ਤੋਂ ਬਾਅਦ ਤੁਹਾਡੀ ਧਰਮਰਾਜ ਦੀ ਕਚਹਿਰੀ ਦੇ ਵਿੱਚ ਤੁਹਾਨੂੰ ਆਈਫੋਨ 45 ਮਿਲੇ, ਤੁਹਾਨੂੰ ਫੇਸਬੁੱਕ ਚਲਾਉਣੀ ਮਿਲੇ, ਟਵਿੱਟਰ ਚਲਾਉਣਾ ਮਿਲੇ, ਤਾਂ ਆਪਣੇ ਬਜ਼ੁਰਗ ਮਾਂ ਪਿਓ ਦੀ ਜਿਹੜੀ ਫੇਸਬੁੱਕ ਹੈ, ਜਿਹੜਾ ਉਹਨਾਂ ਦਾ ਸੋਸ਼ਲ ਮੀਡੀਆ ਹੈ, ਉਹ ਬਰਕਰਾਰ ਰੱਖੋ। ਭੁੱਲ ਗਏ ਉਹ ਦਿਨ ਜਦੋਂ ਤੁਹਾਡਾ ਪਿਓ ਤੁਹਾਨੂੰ ਨੈਗੇਟਿਵ ਕਮੈਂਟ ਕਰਨੇ ਸਿਖਾਉਂਦਾ ਸੀ, ਤੁਹਾਨੂੰ ਗਾਲਾਂ ਕੱਢਣੀਆਂ ਸਿਖਾਉਂਦਾ ਸੀ ਕਮੈਂਟਾਂ ਦੇ ਵਿੱਚ? ਉਹ ਵੇਲਾ ਹੁਣ ਭੁੱਲ ਗਏ ਤੁਸੀਂ? ਤੁਹਾਡੀ ਮਾਂ ਆਪਣੀਆਂ ਰੀਲਾਂ ਛੱਡ ਦਿੰਦੀ ਸੀ ਤੁਹਾਡੇ ਲਈ। ਉਸ ਵੇਲੇ ਰੀਲਾਂ ਛੱਡਣ ਦਾ ਮਤਲਬ ਸਮਝਦੇ ਹੋ ਤੁਸੀਂ? ਮੌਤ ਦੇ ਬਰਾਬਰ ਸੀ। ਪਰ ਤੁਸੀਂ ਨਹੀਂ, ਆਪਣੀਆਂ ਮਸਤੀਆਂ ਦੇ ਵਿੱਚ ਬਿਜ਼ੀ ਤੁਸੀਂ ਸਾਰੇ।